ਮੰਗਵਾਏ ਨੇ।
ਓਕੇ।
ਸੂਟ ਹੋਊਗਾ ਜੀ ਇਹ 250 ਰੁਪਏ ਦਾ। ਅਸੀਂ ਪਹਿਲਾਂ ਇਹਦੇ ਨਾਲ ਦੇ ਬਹੁਤ ਸਾਰੇ ਸੂਟ ਵੇਚੇ ਨੇ।
ਲਓ ਜੀ। ਠੀਕ ਆ ਵੀਰੇ।
250 ਰੁਪਏ ਦਾ ਸੂਟ ਹੋਊਗਾ। ਦੇਖੋ, ਚੈੱਕ ਕਰਵਾ ਦਿਓ।
ਹਾਂਜੀ, ਲਓ ਜੀ।
ਇਹ ਵਾਲਾ ਸੂਟ ਹੋਊਗਾ ਜੀ, ਇਹਦੇ ਗਲੇ ਦੇ ਉੱਤੇ
ਹਾਂਜੀ।
ਵਰਕ ਹੋਊਗਾ ਜੀ। ਆਹ ਚੈੱਕ ਕਰਵਾ ਦਿਓ, ਗਲੇ ਉੱਤੇ ਹੈਂਡ ਵਰਕ ਹੋਊਗਾ, ਪ੍ਰਿੰਟ ਬਾਟਮ ਹੋਊਗੀ ਜੀ ਤੇ ਦੁਪੱਟਾ ਇਸ ਦੇ ਨਾਲ ਰਹਿਣ ਵਾਲਾ ਕਾਟਨ ਦਾ ਦੁਪੱਟਾ।
ਲਓ ਜੀ। ਠੀਕ ਆ ਜੀ। ਲਓ ਜੀ, ਕਾਟਨ ਦਾ ਦੁਪੱਟਾ।
ਇਹ 250 ਰੁਪਏ ਦਾ ਸੂਟ ਆ ਜੀ। ਜਿਹੜੇ ਲੈਣ ਦੇਣ ਦੇ ਵਿੱਚ ਰੱਖੜੀਆਂ ਤੇ ਤੀਆਂ ਦੇ ਉੱਤੇ ਯੂਜ਼ ਕਰਨਾ ਚਾਹੁੰਦੇ ਨੇ ਤਾਂ ਬਹੁਤ ਸੋਹਣੇ ਸੂਟ ਹੋਣਗੇ ਉਹਨਾਂ ਦਾ।
ਹਾਂਜੀ।
ਵਾਈਟ ਸੂਟ ਦੀ ਵੀਡੀਓ ਵਾਲਾ ਡਿਜ਼ਾਈਨ ਚੱਲ ਰਿਹਾ, ਬੁੱਟੀ ਵਾਲਾ, ਬਾਜੂ ਬਾਟਮ ਦੋਨੇ ਬਣੇ ਹੋਣਗੇ।
ਹਾਂਜੀ।
ਆਹ ਉਹ ਵਾਲਾ ਡਿਜ਼ਾਈਨ ਹੋਊਗਾ। ਇਹ 700 ਰੁਪਏ ਦਾ ਸੂਟ ਆ ਜੀ।
ਲਓ ਜੀ। ਠੀਕ ਆ ਵੀਰੇ।
ਬਿਨਾਂ ਦੁਪੱਟੇ ਤੋਂ ਹੋਊਗਾ, ਪਿਓਰ ਕਾਟਨ ਹੋਊਗੀ।
ਠੀਕ ਆ ਜੀ।
ਇਹਦਾ ਬਾਜੂ ਤੇ ਬਾਟਮ ਦੋਨੇ ਬਣੇ ਹੋਣਗੇ। ਆਹ ਹੈਵੀ ਇਸ ਦੀ ਬਾਜੂ ਹੋਊਗਾ ਜੀ ਤੇ ਆਹ ਵਾਲਾ ਇਸ ਦਾ ਬਾਟਮ ਬਣਿਆ ਹੋਊਗਾ।
ਓਕੇ।
5 ਮੀਟਰ ਕੱਪੜਾ ਹੋਊਗਾ, ਕੈਮਰਿਕ ਕਾਟਨ ਹੋਊਗੀ, ਪਿਓਰ ਕਾਟਨ।
ਓਕੇ।
ਗਲਾਸ ਸ਼ਿਮਰ ਜਿਹੜਾ ਕੱਲੀਆਂ ਬੁਟੀਕਾਂ ਕੋਲੇ ਅਵੇਲੇਬਲ ਹੋਏਗਾ, ਕਿਸੇ ਦੁਕਾਨ ਤੋਂ ਨਹੀਂ ਮਿਲੇਗਾ।
ਓਕੇ।
ਇਹ ਨਿਊ ਕੱਪੜਾ ਹੋਊਗਾ। ਇਸ ਦੇ ਵਿੱਚ ਘੱਟੋ ਘੱਟ 40-50 ਡਿਜ਼ਾਈਨ ਮਿਲ ਜਾਣਗੇ।
ਠੀਕ ਆ ਜੀ।
ਚੈੱਕ ਕਰਵਾ ਦਿਓ। ਹੈਗਾ ਇਹਦਾ ਰਾਜੇ ਸ਼ਾਲ ਵੀ ਚੈੱਕ ਕਰਵਾ ਦਿਓ। ਵੈਲਵਟ ਬਾਰੇ ਲੋਕਾਂ ਨੇ ਸੋਚਿਆ ਵੀ ਨਹੀਂ ਹੈਗਾ, ਅਸੀਂ ਵੈਲਵਟ ਰੈਡੀ ਕਰਵਾਉਣੀ ਸਟਾਰਟ ਕਰਤੀ।
ਓਕੇ। ਲਓ ਜੀ, ਵੈਲਵਟ।
ਆਹ ਦੇਖੋ, ਵੈਲਵਟ ਦੇ ਉੱਤੇ ਆਹ ਡਿਜ਼ਾਈਨ ਬਣਿਆ ਹੋਊਗਾ ਜੀ ਵੈਲਵਟ ਦਾ।
ਓਕੇ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੈਲਵਟ ਦੇ ਧਮਾਕੇ ਕਰਾਂਗੇ ਬਹੁਤ ਜੈਨੂਇਨ ਰੇਟਾਂ ਦੇ ਉੱਤੇ।
ਠੀਕ ਆ ਜੀ।
ਜਿਹੜਾ ਇਹ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ 1950 ਰੁਪਏ ਦਾ ਸੂਟ ਆ।
ਹਾਂਜੀ। ਲਓ ਜੀ, 1900।
ਪੂਰਾ ਹੈਵੀ ਸੂਟ ਹੋਊਗਾ
ਓਕੇ।
ਤੇ ਮੋਤੀਆਂ ਵਾਲੀ ਲੈਸ ਹੋਊਗੀ, ਵੈਲਵਟ ਦਾ ਹੀ ਸ਼ਾਲ ਹੋਊਗਾ, ਸ਼ਾਲ ਦੇ ਉੱਤੇ ਵਰਕ ਹੋਊਗਾ।
ਲਓ ਜੀ। ਲਓ ਜੀ, ਆਹ ਚੈੱਕ ਕਰੋ ਇੱਧਰ।
ਆਹ ਦੇਖੋ, ਵੀਡੀਓ ਵਾਲਾ ਡਿਜ਼ਾਈਨ ਆ।
ਹਾਂਜੀ।
ਬਾਜੂ ਬਾਟਮ ਇਸ ਦੇ ਦੋਨਾਂ ਦੇ ਉੱਤੇ ਵਰਕ ਹੋਊਗਾ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਵੇਂ ਆਪਾਂ ਪਹਿਲਾਂ ਵੀ ਇਹਨਾਂ ਦੀ ਇੱਕ ਵੀਡੀਓ ਪਾਈ ਸੀ, ਉਹ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਫਿਰ ਤੋਂ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲਾ ਫੈਸ਼ਨ ਇੰਸਟਾ ਤੇ, ਤੇ ਬਾਈ ਹੁਣੀ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਕੀ ਕੀ ਕਲੈਕਸ਼ਨ ਹੈ ਤੇ ਇੱਕ ਵਾਰ ਐਡਰੈਸ ਬੋਲ ਦਿਓ ਸਾਰਾ ਆਪਣਾ।
ਸਾਡਾ ਐਡਰੈਸ ਹੈਗਾ ਜੀ, ਜਿਨ੍ਹਾਂ ਨੇ ਪਟਿਆਲਾ, ਨਾਭਾ ਜਾਂ ਲੁਧਿਆਣਾ ਜਾਂ ਖੰਨਾ ਤੋਂ ਆਉਣਾ, ਉਹ ਜਰਗ ਚੌਂਕ 'ਚ ਪੁਲ ਦੇ ਨੀਚੇ ਦੀ ਅਜ਼ੀਮਪੁਰਾ, ਜਿੱਥੋਂ ਮਰਜ਼ੀ ਪੁੱਛ ਲਿਓ, ਜਾਂ ਸਰਹੰਦੀ ਗੇਟ ਆ ਕੇ ਸਾਨੂੰ ਕਾਲ ਕਰ ਦਿਓ।
ਹਾਂਜੀ।
ਜਿਹੜੇ ਬੱਸ ਸਟੈਂਡ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਦਿੱਲੀ ਗੇਟ ਆ ਕੇ ਸਾਨੂੰ ਕਾਲ ਕਰ ਦਿਓ ਤੇ ਸਾਡਾ ਮੁੰਡਾ ਉੱਥੋਂ ਜਾ ਕੇ ਤੁਹਾਨੂੰ ਲੈ ਆਏਗਾ।
ਠੀਕ ਆ ਜੀ। ਯਾਨੀ ਅਜੀਮਪੁਰਾ ਬਾਜ਼ਾਰ ਆਉਣਾ।
ਹਾਂਜੀ, ਅਜ਼ੀਮਪੁਰਾ ਮਾਰਕੀਟ ਆ।
ਹਾਂਜੀ।
ਸਾਨੂੰ ਬਹੁਤ ਸਾਰੀਆਂ ਕਾਲਾਂ ਆਈਆਂ ਨੇ। ਪਹਿਲਾਂ ਲੋਕ ਗਲਤੀ ਨਾਲ ਤੇਲੀਆਂ ਵਾਲੇ ਬਾਜ਼ਾਰ 'ਚ ਚਲੇ ਗਏ, ਤੇਲੀਆਂ ਵਾਲਾ ਬਾਜ਼ਾਰ ਨਹੀਂ ਹੈਗਾ, ਇਹ ਅਜ਼ੀਮਪੁਰਾ ਹੈ, ਸਰਹੰਦੀ ਗੇਟ ਤੋਂ ਲੈਫਟ ਹੈਂਡ ਸਾਈਡ ਆ।
ਹਾਂਜੀ। ਓਕੇ। ਠੀਕ ਆ ਜੀ।
ਤੁਸੀਂ ਸਾਨੂੰ ਸਰਹੰਦੀ ਗੇਟ ਆ ਕੇ ਕਾਲ ਕਰ ਦਿਓ, ਅਸੀਂ ਜਾ ਕੇ ਮੁੰਡਾ ਭੇਜ ਦਾਂਗੇ, ਮੁੰਡਾ ਜਾ ਕੇ ਲਿਆਊਗਾ ਤੁਹਾਨੂੰ।
ਲਓ ਜੀ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਨਾ ਕੀ ਕੀ ਬਾਈ ਉਹਨੇ ਕਲੈਕਸ਼ਨ ਨੂੰ ਲੈ ਕੇ ਆਏ ਨੇ। ਤੇ ਪਹਿਲੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਮੁੜ ਤੋਂ ਫਿਰ ਅੱਜ ਆਪਾਂ ਬਾਈ ਉਹਨਾਂ ਦੀ ਵੀਡੀਓ ਸ਼ੂਟ ਕਰ ਰਹੇ ਹਾਂ। ਸੋ ਚੱਲਦੇ ਹਾਂ, ਤੁਹਾਨੂੰ ਆਪਾਂ ਸਾਰੀ ਕਲੈਕਸ਼ਨ ਦਿਖਾਉਂਦੇ ਹਾਂ।
ਬਹੁਤ ਜ਼ਿਆਦਾ ਕਾਲਾਂ ਆ ਰਹੀਆਂ ਸੀਗੀਆਂ। ਕਾਟਨ ਦੁਪੱਟੇ ਦੇ ਜਿਹੜੇ ਸਸਤੇ ਵਾਲੇ ਸੂਟ ਸੀਗੇ ਉਹ ਵਿਕ ਗਏ ਸੀਗੇ, ਆਊਟ ਆਫ ਸਟਾਕ ਹੋ ਗਏ ਸੀਗੇ।
ਓਕੇ।
ਉਹ ਸੂਟ ਅਸੀਂ ਫੇਰ ਦੁਬਾਰਾ ਸਟਾਕ ਦੇ ਵਿੱਚ ਮੰਗਵਾਏ ਨੇ।
ਓਕੇ।
ਸੂਟ ਹੋਊਗਾ ਜੀ ਇਹ 250 ਰੁਪਏ ਦਾ। ਅਸੀਂ ਪਹਿਲਾਂ ਇਹਦੇ ਨਾਲ ਦੇ ਬਹੁਤ ਸਾਰੇ ਸੂਟ ਵੇਚੇ ਨੇ।
ਲਓ ਜੀ। ਠੀਕ ਆ ਵੀਰੇ।
250 ਰੁਪਏ ਦਾ ਸੂਟ ਹੋਊਗਾ। ਦੇਖੋ, ਚੈੱਕ ਕਰਵਾ ਦਿਓ।
ਹਾਂਜੀ।
ਇਹ ਵਾਲਾ ਸੂਟ ਹੋਊਗਾ ਜੀ, ਇਹਦੇ ਗਲੇ ਦੇ ਉੱਤੇ
ਲਓ ਜੀ। ਹਾਂਜੀ।
ਵਰਕ ਹੋਊਗਾ ਜੀ। ਆਹ ਚੈੱਕ ਕਰਵਾ ਦਿਓ, ਗਲੇ ਉੱਤੇ ਹੈਂਡ ਵਰਕ ਹੋਊਗਾ, ਪ੍ਰਿੰਟ ਬਾਟਮ ਹੋਊਗੀ ਜੀ ਤੇ ਦੁਪੱਟਾ ਇਸ ਦੇ ਨਾਲ ਰਹਿਣ ਵਾਲਾ ਕਾਟਨ ਦਾ ਦੁਪੱਟਾ।
ਲਓ ਜੀ। ਠੀਕ ਆ ਜੀ। ਲਓ ਜੀ, ਕਾਟਨ ਦਾ ਦੁਪੱਟਾ।
ਇਹ 250 ਰੁਪਏ ਦਾ ਸੂਟ ਆ ਜੀ। ਜਿਹੜੇ ਲੈਣ ਦੇਣ ਦੇ ਵਿੱਚ ਰੱਖੜੀਆਂ ਤੇ ਤੀਆਂ ਦੇ ਉੱਤੇ ਯੂਜ਼ ਕਰਨਾ ਚਾਹੁੰਦੇ ਨੇ ਤਾਂ ਬਹੁਤ ਸੋਹਣੇ ਸੂਟ ਹੋਣਗੇ ਉਹਨਾਂ ਦੇ ਲਈ।
ਹਾਂਜੀ। ਠੀਕ ਆ ਜੀ।
ਇਹਦੇ ਵਿੱਚ ਆਪਣੇ ਕੋਲੇ ਡਿਜ਼ਾਈਨ ਹੋਰ ਵੀ ਆ ਜਾਣਗੇ, ਹੈਂਡ ਵਰਕ ਹੋਇਆ ਹੋਊਗਾ ਗਲੇ ਦੇ ਉੱਤੇ।
ਓਕੇ।
ਮੈਂ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾ ਦੇਣਾ, ਇਹਦੇ ਵਿੱਚ ਕਲਰ ਮਿਲ ਜਾਣਗੇ। 250 ਰੁਪਏ ਦਾ ਸੂਟ ਹੋਊਗਾ ਜੀ, ਇਹ ਦੁਪੱਟਾ ਨਾਲ ਹੋਊਗਾ। ਬਹੁਤ ਸੋਹਣੇ ਸੂਟ ਨੇ, ਆਹ ਕਰਵਾ ਦਿਓ ਚੈੱਕ।
ਠੀਕ ਆ ਜੀ। ਲਓ ਜੀ।
250 ਰੁਪਏ ਵਾਲਾ ਸੂਟ ਆ ਜੀ ਇਹ।
ਲਓ ਜੀ, 250 ਦਾ। ਪਰ ਵਰਕ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਆਹ ਸਲਵਾਰ ਹੋਊਗੀ, ਸਲਵਾਰ ਵੀ ਪ੍ਰਿੰਟ ਹੋਊਗੀ ਤੇ ਇਸ ਦੇ ਨਾਲ ਪ੍ਰਿੰਟ ਦੁਪੱਟਾ ਹੋਊਗਾ।
ਓਕੇ ਵੀਰੇ। ਹਾਂਜੀ।
ਇਹਦੇ ਵਿੱਚ ਥੋੜਾ ਬਹੁਤ ਮਿਕਸ ਕੱਪੜਾ ਹੁੰਦਾ, ਤਾਂ ਕਰਕੇ ਇਹ ਘੱਟ ਰੇਂਜ ਦੇ ਵਿੱਚ ਹੁੰਦੇ ਨੇ।
ਠੀਕ।
ਤੇ ਜਿਹੜਾ ਪਿਓਰ ਕਾਟਨ ਵਾਲਾ, ਉਹਦੇ ਤੇ ਵੀ ਅਸੀਂ ਰੱਖੜੀਆਂ ਕਰਕੇ ਆਫਰ ਲਗਾਈ ਹੈ, ਤੀਆਂ ਤੇ ਰੱਖੜੀਆਂ ਕਰਕੇ, ਉਹ ਅਸੀਂ ਦੇ ਰਹੇ ਹਾਂ ਸਿਰਫ ਤੇ ਸਿਰਫ ਤੁਹਾਨੂੰ 450 ਰੁਪਏ ਦਾ।
ਹਾਂਜੀ। ਹਾਂਜੀ। ਲਓ ਜੀ, ਸਿਰਫ 450 ਰੁਪਏ ਦਾ।
ਇਹ 450 ਰੁਪਏ ਦਾ ਹੋਊਗਾ ਜੀ, ਪਿਓਰ ਕਾਟਨ ਹੋਊਗੀ, ਕੈਮਰਿਕ ਦੀਪਤੀ ਦਾ ਮਾਲ ਹੋਊਗਾ, ਸਾਰਾ ਬ੍ਰਾਂਡ ਦਾ ਹੋਊਗਾ।
ਠੀਕ ਆ ਵੀਰੇ।
ਚੈੱਕ ਕਰਵਾਓ, ਲੈਂਥ ਵੀ ਇਹਦੀ ਬਹੁਤ ਸੋਹਣੀ ਹੋਊਗੀ। ਆ ਗਲੇ ਦੇ ਉੱਤੇ ਹੈਂਡ ਵਰਕ ਹੋਇਆ ਹੋਊਗਾ, ਚੈੱਕ ਕਰਵਾ ਦਿਓ। ਆ ਸਾਰਾ ਗਲੇ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ ਜੀ ਤੇ ਸ਼ਲਵਾਰ ਇਸ ਦੀ ਪ੍ਰਿੰਟ ਆ ਤੇ ਦੁਪੱਟਾ ਵੀ ਕਾਟਨ ਦਾ ਹੋਊਗਾ, ਬਹੁਤ ਸੋਹਣਾ।
ਹਾਂਜੀ। ਠੀਕ ਆ ਜੀ।
450 ਰੁਪਏ ਦਾ ਜੀ ਇਹ
ਲਓ ਜੀ, ਸਿਰਫ 450 ਰੁਪਏ ਦਾ।
450 ਰੁਪਏ ਦਾ ਸੂਟ ਹੋਊਗਾ ਜੀ।
ਓਕੇ।
ਇਹਨਾਂ ਦੇ ਵਿੱਚ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਆ 450 ਵਾਲੇ ਦੇ ਕਲਰਸ ਮਿਲ ਜਾਣਗੇ ਜੀ।
ਓਕੇ।
ਇਸ ਦੇ ਵਿੱਚ ਡਿਜ਼ਾਈਨ ਵੀ ਮਿਲ ਜਾਣਗੇ, ਵੱਖਰੇ ਵੱਖਰੇ ਡਿਜ਼ਾਈਨ ਹੋਣਗੇ। ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਜਿੰਨੇ ਮਰਜ਼ੀ ਕਲਰਸ ਲੈ ਲਿਓ, ਇਸ ਦੇ ਵਿੱਚ ਵਾਧੂ ਕਲਰ ਡਿਜ਼ਾਈਨ ਮਿਲ ਜਾਣਗੇ।
ਠੀਕ ਆ ਜੀ। ਲਓ ਜੀ।
ਲਾਈਟ ਚਾਹੀਦੇ ਨੇ ਲਾਈਟ ਮਿਲ ਜਾਣਗੇ, ਡਾਰਕ ਚਾਹੀਦੇ ਹੋਣਗੇ ਡਾਰਕ ਮਿਲ ਜਾਣਗੇ। ਇਹ ਸਾਰੇ 450 ਵਾਲੇ ਨੇ।
ਓਕੇ। ਠੀਕ ਆ ਜੀ।
ਤੇ ਜਿਹੜੇ ਅਗਰ ਤੁਹਾਨੂੰ ਘੱਟ ਵਾਲੇ ਚਾਹੀਦੇ ਨੇ ਤੇ ਘੱਟ ਵਾਲਿਆਂ 'ਚ ਵੀ ਵਾਧੂ ਡਿਜ਼ਾਈਨ ਮਿਲ ਜਾਣਗੇ।
ਹਾਂਜੀ।
ਆਹ ਸਾਰੇ 450 ਵਾਲੇ ਨੇ ਜੀ।
ਓਕੇ। ਓਕੇ।
ਜੇ ਘੱਟ ਵਾਲੇ ਚਾਹੀਦੇ ਨੇ 250 ਵਾਲੇ, ਤਾਂ 250 ਵਾਲਿਆਂ ਵਿੱਚ ਆਹ ਸਾਰੇ 250 ਵਾਲਿਆਂ ਦੇ ਕਲਰ ਹੋਣਗੇ ਜੀ।
ਹਾਂਜੀ। ਲਓ ਜੀ।
ਆਹ ਸਾਰੇ ਇਸ ਦੇ ਵਿੱਚ ਬਹੁਤ ਸਾਰੇ ਕਲਰਸ ਮਿਲ ਜਾਣਗੇ। ਤੇ ਲੈਣ ਦੇਣ ਦੇ ਵਿੱਚ ਹੀ ਅੱਗੇ ਜੇ ਕਿਸੇ ਨੂੰ ਚਾਹੀਦਾ ਪੈਂਟ ਸ਼ਰਟ, ਆਹ ਪੈਂਟ ਸ਼ਰਟ ਹੋਊਗਾ ਜੀ, ਇਸ ਦੇ ਨਾਲ ਚੈੱਕ ਵੀ ਚਾਹੀਦਾ ਹੋਊਗਾ, ਚੈੱਕ ਮਿਲ ਜੂਗਾ।
ਠੀਕ ਆ ਜੀ। ਹਾਂਜੀ। ਓਕੇ।
100 ਰੁਪਏ ਦਾ ਪੈਂਟ ਸ਼ਰਟ ਹੋਊਗਾ ਜੀ ਇਹ।
ਲਓ ਜੀ, 100 ਰੁਪਏ ਦੀ ਪੈਂਟ ਸ਼ਰਟ।
ਇਹ 100 ਰੁਪਏ ਦੀ ਪੈਂਟ ਸ਼ਰਟ ਹੋਊਗੀ ਜੀ, ਪੂਰਾ ਕੱਪੜਾ ਹੋਊਗਾ, ਜਿਹਨੇ ਬਣਾਉਣਾ ਬਣਾ ਕੇ ਪਾ ਸਕਦਾ।
ਠੀਕ ਆ ਵੀਰੇ।
ਇਹ 100 ਰੁਪਏ ਦੀ ਪੈਂਟ ਸ਼ਰਟ ਆ ਜੀ ਲੈਣ ਦੇਣ ਦੇ ਵਿੱਚ, ਜਿੰਨੇ ਮਰਜ਼ੀ ਵੇਚੋ, ਕੁਆਂਟੀਟੀ ਜਿੰਨੀ ਮਰਜ਼ੀ।
ਲਓ ਜੀ, 100 ਰੁਪਏ। ਓਕੇ।
ਜਿਨ੍ਹਾਂ ਨੇ ਕੁੜਤੇ ਪਜਾਮੇ ਚਾਹੀਦੇ ਨੇ, 200 ਰੁਪਏ ਦਾ 5 ਮੀਟਰ ਕੁੜਤਾ ਪਜਾਮਾ ਜੀ।
ਹਾਂਜੀ।
ਵਾਈਟ ਕਲਰ ਹੀ ਹੋਊਗਾ, ਇਹ 'ਚ ਕਲਰ ਹੋਰ ਨਹੀਂ ਹੋਣਾ, ਕਲਰ ਇਹਦੇ ਵਿੱਚ ਸਿਰਫ ਵਾਈਟ ਮਿਲੂਗਾ।
ਓਕੇ ਓਕੇ।
200 ਰੁਪਏ ਦਾ ਜੀ ਇਹ।
ਲਓ ਜੀ, 200 ਰੁਪਏ ਦਾ।
ਪੈਂਟ ਸ਼ਰਟ, ਕੁੜਤੇ ਪਜਾਮੇ ਜਿੰਨੇ ਚਾਹੀਦੇ ਹੋਣਗੇ, ਕੁਆਂਟੀਟੀ ਤੁਹਾਨੂੰ ਹਾਜ਼ਰ ਹੋ ਜਾਏਗੀ। ਇਸ ਤੋਂ ਬਿਨਾਂ ਅਸੀਂ ਸਿੰਥੈਟਿਕ ਸੂਟਾਂ ਦੇ ਉੱਤੇ ਵੀ ਸੇਲ ਲਗਾਈ ਹੋਈ ਆ।
ਠੀਕ ਆ ਜੀ। ਹਾਂਜੀ।
ਇੱਕ ਸਾਨੂੰ ਬੁਟੀਕ ਸਟਾਈਲ ਦੇ ਵਿੱਚ ਬਹੁਤ ਜ਼ਿਆਦਾ ਪਹਿਲਾਂ ਫੋਨ ਆਏ ਨੇ ਕਿ ਜੀ ਬੁਟੀਕ ਸਟਾਈਲ ਸੂਟ ਚਾਹੀਦੇ ਨੇ।
ਓਕੇ।
ਆਹ ਦੇਖੋ, ਇਸ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਮਿਲ ਜਾਣਗੇ।
Okay okay.
ਆ ਇੱਕ ਜਿਹੜਾ ਵਾਈਟ ਸੂਟ ਦੀ ਵੀਡੀਓ ਵਾਲਾ ਡਿਜ਼ਾਈਨ ਚੱਲ ਰਿਹਾ, ਬੁੱਟੀ ਵਾਲਾ, ਬਾਜੂ ਬਾਟਮ ਦੋਨੇ ਬਣੇ ਹੋਣਗੇ।
ਹਾਂਜੀ।
ਆ ਉਹ ਵਾਲਾ ਡਿਜ਼ਾਈਨ ਹੋਊਗਾ। ਇਹ 700 ਰੁਪਏ ਦਾ ਸੂਟ ਆ ਜੀ, ਬਿਨਾਂ ਦੁਪੱਟੇ ਤੋਂ ਹੋਊਗਾ, ਪਿਓਰ ਕਾਟਨ ਹੋਊਗੀ।
ਲਓ ਜੀ। ਠੀਕ ਆ ਵੀਰੇ। ਠੀਕ ਆ ਜੀ।
ਇਹਦਾ ਬਾਜੂ ਤੇ ਬਾਟਮ ਦੋਨੇ ਬਣੇ ਹੋਣਗੇ। ਆ ਹੈਵੀ ਇਸ ਦੀ ਬਾਜੂ ਹੋਊਗਾ ਜੀ ਤੇ ਆਹ ਵਾਲਾ ਇਸ ਦਾ ਬਾਟਮ ਬਣਿਆ ਹੋਊਗਾ।
ਓਕੇ।
5 ਮੀਟਰ ਕੱਪੜਾ ਹੋਊਗਾ, ਕੈਮਰਿਕ ਕਾਟਨ ਹੋਊਗੀ, ਪਿਓਰ ਕਾਟਨ।
ਓਕੇ।
ਇਸ ਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ।
ਠੀਕ ਆ ਜੀ। ਲਓ ਵੀ, ਇਹ 'ਚ ਵੀ ਤੁਹਾਨੂੰ।
ਇਸ ਤੋਂ ਬਾਅਦ ਜੇ ਕੋਈ ਕਹਿੰਦੇ ਨੇ ਵੀ ਸਾਨੂੰ ਘੇਰਾ ਨਾ ਬਣਿਆ ਹੋਵੇ ਤੇ ਗਲੇ ਦੇ ਉੱਤੇ ਵਰਕ ਹੋਇਆ ਹੋਵੇ, ਤੇ ਉਹਨਾਂ ਲਈ ਵੀ ਸਾਡੇ ਕੋਲੇ ਵਾਧੂ ਆਪਸ਼ਨ ਮਿਲ ਜਾਣਗੇ।
ਹਾਂਜੀ। ਓਕੇ।
ਇਸ ਦੇ ਵਿੱਚ 40-50 ਡਿਜ਼ਾਈਨ ਸਾਡੇ ਕੋਲੇ ਹਮੇਸ਼ਾ ਅਵੇਲੇਬਲ ਰਹਿੰਦੇ ਨੇ।
ਹਾਂਜੀ।
ਆਹ ਦੇਖੋ, ਇਸ ਦੇ ਵਿੱਚ ਨਾ ਗਲਾ ਬਣਿਆ ਹੋਊਗਾ, ਨਾ ਘੇਰਾ ਬਣਿਆ ਹੋਊਗਾ, ਪੈਟਰਨ ਦਾ ਵਰਕ ਹੋਊਗਾ ਜੀ।
ਠੀਕ ਆ ਜੀ।
ਤੇ ਜਿਨ੍ਹਾਂ ਨੂੰ ਗਲਾ ਵਰਕ ਚਾਹੀਦਾ ਤੇ ਗਲੇ ਦੇ ਉੱਤੇ ਵਰਕ ਹੋਇਆ ਹੋਵੇ, ਘੇਰਾ ਨਾ ਬਣਿਆ ਹੋਵੇ ਤੇ ਡਿਜ਼ਾਈਨ ਹੋਵੇ ਬਹੁਤ ਸੋਹਣਾ, ਬੁਟੀਕ ਸਟਾਈਲ ਪਫ ਵਰਕ।
ਹਾਂਜੀ।
ਲੈ ਦੇਖੋ, ਇਹ 600 ਰੁਪਏ ਦਾ ਸੂਟ ਹੋਊਗਾ ਜੀ।
ਲਓ ਜੀ। ਇਹ 600 ਰੁਪਏ ਦਾ। ਠੀਕ।
ਇਹਨਾਂ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਜਿਨ੍ਹਾਂ ਦੇ ਉੱਤੇ ਗਲਾ ਇੱਕ ਬਾਜੂ ਤੇ ਬਾਟਮ ਦੋਨੇ ਬਣਨਗੇ, ਉਹ 700 ਰੁਪਏ ਦਾ ਸੂਟ ਆ।
ਓਕੇ।
ਜਿਹਤੇ ਬਾਜੂ ਬਾਟਮ ਚੋਂ ਇੱਕ ਆਪਸ਼ਨ ਹੋਊਗਾ, ਉਹ ਹੈਗਾ ਜੀ ਇਹ 600 ਰੁਪਏ ਦਾ।
ਠੀਕ ਆ ਜੀ। ਹਾਂਜੀ ਹਾਂਜੀ। ਲਓ।
ਬੁਟੀਕਾਂ ਦੇ ਵਿੱਚ ਇਹ ਸੂਟ 22-2300 ਰੁਪਏ ਦੇ ਵਿੱਚ ਦੁਪੱਟਾ ਲਗਾ ਕੇ ਵੇਚ ਰਹੀਆਂ ਨੇ ਬੁਟੀਕਾਂ।
ਠੀਕ ਆ ਜੀ।
ਜਿਵੇਂ ਜਿਹੜੀਆਂ ਆਂਟੀਆਂ ਚਾਹੁੰਦੀਆਂ ਨੇ ਕਿ ਅਸੀਂ ਪਿਓਰ ਕਾਟਨ ਦਾ ਸੂਟ ਲਈਏ, ਕੱਪੜਾ ਬਹੁਤ ਸੋਹਣਾ ਹੋਵੇ, ਕੰਫਰਟੇਬਲ ਹੋਵੇ, ਆਹ ਦੇਖੋ ਡਿਜ਼ਾਈਨ ਬਣਿਆ ਹੋਇਆ, ਘੇਰੇ ਦੇ ਉੱਤੇ ਵਰਕ ਹੋਇਆ ਹੋਊਗਾ ਬਹੁਤ ਸੋਹਣਾ।
ਹਾਂਜੀ। ਲਓ ਜੀ। ਹਾਂਜੀ।
ਤੇ ਇਹ ਸੂਟ ਹੋਊਗਾ ਜੀ ਸਿਰਫ ਤੇ ਸਿਰਫ 600 ਰੁਪਏ ਦਾ।
ਲਓ ਜੀ, ਆ ਵੀ 600 ਰੁਪਏ ਦਾ।
ਘੇਰੇ ਦੇ ਵਿੱਚ ਇਹਦੇ 'ਚ ਕੋਈ ਦਿੱਕਤ ਨਹੀਂ ਆਊਗੀ, ਜਿੰਨਾ ਮਰਜ਼ੀ ਘੇਰਾ ਤੁਸੀਂ ਰੈਡੀ ਕਰਵਾ ਸਕਦੇ ਇਸ ਦਾ।
ਠੀਕ ਆ ਜੀ। ਹਾਂਜੀ।
ਜਿਨ੍ਹਾਂ ਨੂੰ ਚਾਹੀਦਾ ਜਾਮ ਕਾਟਨ ਦੇ ਉੱਤੇ ਵਿਦਆਊਟ ਦੁਪੱਟਾ, ਆਹ ਦੇਖੋ 700 ਰੁਪਏ ਦੇ ਵਿੱਚ ਹੋਊਗਾ, ਵੀਡੀਓ ਵਾਲਾ ਡਿਜ਼ਾਈਨ ਹੋਊਗਾ ਜੀ, ਬਹੁਤ ਸੋਹਣਾ ਵਰਕ ਹੋਇਆ ਹੋਊਗਾ।
ਓਕੇ।
ਦੇਖੋ ਵਰਕ ਦੀ ਕੁਆਲਿਟੀ ਹੋਏਗੀ ਸੁਪਰ ਕੁਆਲਿਟੀ ਦੀ।
ਹਾਂਜੀ।
ਤੇ ਇਸ ਦੇ ਵਿੱਚ ਬਾਜੂ ਚ ਜਾਂ ਬਾਟਮ ਦੋਨਾਂ 'ਚ ਇੱਕ ਆਪਸ਼ਨ ਹੋਏਗਾ ਤੇ ਇਹਦੇ ਵਿੱਚ ਕਲਰਸ ਅਵੇਲੇਬਲ ਹੋਣਗੇ।
ਠੀਕ ਆ ਜੀ।
ਤੇ ਇੱਕ ਜ਼ਰਦੋਸੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ, ਤੁਸੀਂ ਆਨਲਾਈਨ ਵੀ ਦੇਖਿਆ ਹੋਊਗਾ, ਬਹੁਤ ਜ਼ਿਆਦਾ ਇਸ ਦੀ ਡਿਮਾਂਡ ਆ।
ਹਾਂਜੀ।
ਆਹ ਫੁੱਲ ਚੈਨ ਨੇੜੇ ਤੋਂ ਚੈੱਕ ਕਰਵਾ ਦਿਓ। ਆ ਦੇਖੋ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਇਹਦੇ ਵਿੱਚ ਕਲਰਸ ਤੁਹਾਨੂੰ ਵਾਧੂ ਮਿਲ ਜਾਣਗੇ।
ਓਕੇ। ਲਓ ਵੀ, ਆਹ ਤੁਹਾਨੂੰ ਕਲਰ ਆਪਸ਼ਨ ਮਿਲ ਜੂਗੀ ਨਾ।
ਆ ਚੈੱਕ ਕਰਵਾ ਦਿਓ, ਇਸ ਦੇ ਵਿੱਚ ਕਲਰਸ ਮਿਲ ਜਾਣਗੇ।
ਹਾਂਜੀ।
ਇਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਜਿਨ੍ਹਾਂ ਦੇ ਰੇਟ ਬਹੁਤ ਜ਼ਿਆਦਾ ਜੈਨੂਅਨ ਹੋਣਗੇ।
ਠੀਕ ਆ ਜੀ।
ਜ਼ਿਆਦਾਤਰ ਬੁਟੀਕਾਂ ਜਿਹੜੀਆਂ ਹੈਗੀਆਂ ਨੇ ਉਹ ਇਦਾਂ ਦੀਆਂ ਚੀਜ਼ਾਂ ਪਸੰਦ ਕਰਦੀਆਂ।
ਹਾਂਜੀ।
ਸਾਰੇ ਦਾ ਸਾਰਾ ਸਟਾਕ ਸਾਡੇ ਕੋਲ ਬੁਟੀਕ ਸਟਾਈਲ ਹੋਊਗਾ ਤੇ ਹੋਲਸੇਲ ਰੇਟਾਂ ਦੇ ਉੱਤੇ ਤੁਹਾਨੂੰ ਸਾਰੀਆਂ ਚੀਜ਼ਾਂ ਇਹ ਦਿੱਤੀਆਂ ਜਾਣਗੀਆਂ।
ਠੀਕ ਆ ਜੀ।
ਇਸ ਤੋਂ ਬਿਨਾਂ ਜੇ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਸਿੰਥੈਟਿਕ ਸੂਟ ਮਿਲਣ ਤੇ ਉਹ ਵੀ ਹੋਲਸੇਲ ਰੇਟਾਂ ਦੇ ਉੱਤੇ ਮਿਲਣ।
ਹਾਂ। ਹਾਂਜੀ। ਹਾਂਜੀ।
ਰਾਜਾ ਸਿੰਥੈਟਿਕ ਸੂਟ ਦਿਖਾਇਓ। ਜਿਹਨੂੰ ਬਰਬਰੀ ਚਾਹੀਦੀ ਆ, ਬਰਬਰੀ ਵੀ ਮਿਲ ਜੂਗੀ, ਬਰਬਰੀ ਪ੍ਰਿੰਟ, ਬਰਬਰੀ ਵਰਕ ਜਾਂ ਫਿਰ ਸਿੰਥੈਟਿਕ ਸੂਟ।
ਓਕੇ।
ਦੇਖੋ ਏਕੇ ਟੈਕਸ ਦਾ ਮਾਲ ਹੋਊਗਾ ਸਾਰਾ।
ਹਾਂਜੀ।
ਕਲਰ ਡਿਜ਼ਾਈਨ ਬਹੁਤ ਸੋਹਣੇ ਹੋਣਗੇ ਇਹਦੇ ਵਿੱਚ। ਚੈੱਕ ਕਰਵਾ ਦਿਓ, ਡਿਜ਼ਾਈਨ ਚੈੱਕ ਕਰਵਾਇਓ, ਬਹੁਤ ਸੋਹਣੇ ਡਿਜ਼ਾਈਨ ਹੋਣਗੇ ਇਹਦੇ।
ਲਓ ਵੀ।
ਤੇ ਪਲੇਨ ਬਾਟਮ ਹੋਏਗੀ ਇਹਦੇ ਨਾਲ।
ਹਾਂਜੀ।
ਤੇ ਆ ਇਹਦਾ ਦੁਪੱਟਾ ਹੋਊਗਾ, ਬਰਬਰੀ ਦਾ ਹੀ ਦੁਪੱਟਾ ਰਹਿਣ ਵਾਲਾ।
ਠੀਕ ਆ ਜੀ।
ਇਸ ਦੇ ਵਿੱਚ ਕਲਰ ਡਿਜ਼ਾਈਨ ਮਿਲ ਜਾਣਗੇ, ਸਾਰੇ ਨਵੇਂ ਨਵੇਂ ਡਿਜ਼ਾਈਨ ਹੋਣਗੇ।
ਹਾਂਜੀ ਹਾਂਜੀ।
ਇੱਕ ਆਹ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ, ਏਕੇ ਟੈਕਸ ਬ੍ਰਾਂਡ ਦੇ ਹੋਣਗੇ। ਆਹ ਬਾਟਮ ਹੋਊਗੀ ਇਹਦੇ ਨਾਲ।
ਠੀਕ ਆ ਜੀ।
ਤੇ ਦੁਪੱਟਾ ਇਹਦਾ ਬਹੁਤ ਸੋਹਣਾ ਖੁੱਲਾ ਚੌੜਾ ਸਰਦਾਰੀ ਦੁਪੱਟਾ।
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ।
ਤੇ ਇਸ ਤੋਂ ਬਿਨਾ ਜਿਹੜੀਆਂ ਗਰਲਿਸ਼ ਪਾਕਿਸਤਾਨੀ ਸਟਾਈਲ ਚਾਹੁੰਦੀਆਂ ਨੇ, ਉਹਨਾਂ ਨੂੰ ਮਿਲ ਜਾਏਗਾ ਟੈਬੀ ਲਾਈਨਿੰਗ ਦੇ ਵਿੱਚ ਹੈਂਡ ਵਰਕ ਹੋਇਆ ਹੋਇਆ।
ਹਾਂਜੀ। ਓਕੇ।
ਚੈੱਕ ਕਰੋ, ਇਸ ਦੇ ਵਿੱਚ ਡਿਜ਼ਾਈਨ ਮਿਲ ਜਾਣਗੇ 20-25।
ਠੀਕ ਆ ਜੀ।
ਗਲੇ ਦੇ ਉੱਤੇ ਹੈਂਡ ਵਰਕ ਹੋਇਆ ਹੋਊਗਾ ਜੀ, ਬਹੁਤ ਸੋਹਣਾ ਸਰਦਾਰੀ ਹੈਂਡ ਵਰਕ ਹੋਊਗਾ। ਇਸ ਦੇ ਨਾਲ ਪਲੇਨ ਬਾਟਮ ਹੋਊਗੀ।
ਠੀਕ ਆ ਜੀ।
ਤੇ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਟੈਬੀ ਲਾਈਨਿੰਗ ਪ੍ਰਿੰਟ ਦੁਪੱਟਾ।
ਲਓ ਵੀ, ਪ੍ਰਿੰਟ।
ਇਹਦੇ ਵਿੱਚ ਕਲਰਸ ਮਿਲ ਜਾਣਗੇ, ਰੇਟ ਹੋਣਗੇ ਬਹੁਤ ਜ਼ਿਆਦਾ ਜੈਨੂਅਨ।
ਠੀਕ ਆ ਜੀ।
ਤੇ ਇਸ ਤੋਂ ਬਾਅਦ ਜਿਨ੍ਹਾਂ ਨੇ ਪਾਰਟੀ ਵੇਅਰ ਲੈਣੇ ਨੇ, ਪਾਰਟੀ ਵੇਅਰ ਬਹੁਤ ਸੋਹਣੀਆਂ ਚੀਜ਼ਾਂ, ਅਲੱਗ ਕੱਪੜੇ ਹੋਣਗੇ, ਕੱਲੀਆਂ ਬੁਟੀਕਾਂ ਤੋਂ ਮਿਲਣਗੇ, ਦੁਕਾਨਾਂ ਤੋਂ ਇਹ ਫੈਬਰਿਕ ਨਹੀਂ ਮਿਲਣਗੇ, ਅਲੱਗ ਚੀਜ਼ਾਂ ਹੋਣਗੀਆਂ।
ਹਾਂਜੀ। ਲਓ।
ਡਿਜ਼ਾਈਨ ਚੈੱਕ ਕਰਵਾ ਦਿਓ।
ਕਰੋ ਚੈੱਕ। ਹਾਂਜੀ।
ਤੇ ਦੁਪੱਟਾ ਇਹਦਾ ਉਹੀ ਬੁਟੀਕ ਸਟਾਈਲ,
ਠੀਕ ਆ ਜੀ। ਲਓ ਵੀ, ਦੁਪੱਟਾ ਆ ਗਿਆ ਨਾਲ ਇਹਦੇ।
ਬੁਟੀਕ ਸਟਾਈਲ ਦੁਪੱਟਾ ਹੋਊਗਾ ਇਹਦਾ।
ਹਾਂਜੀ।
ਗਲਾਸ ਸ਼ਿਮਰ ਜਿਹੜਾ ਕੱਲੀਆਂ ਬੁਟੀਕਾਂ ਕੋਲੇ ਅਵੇਲੇਬਲ ਹੋਏਗਾ, ਕਿਸੇ ਦੁਕਾਨ ਤੋਂ ਨਹੀਂ ਮਿਲੇਗਾ।
ਓਕੇ।
ਇਹ ਨਿਊ ਕੱਪੜਾ ਹੋਊਗਾ। ਇਸ ਦੇ ਵਿੱਚ ਘੱਟੋ ਘੱਟ 40-50 ਡਿਜ਼ਾਈਨ ਮਿਲ ਜਾਣਗੇ।
ਠੀਕ ਆ ਜੀ।
ਚੈੱਕ ਕਰਵਾ ਦਿਓ।
ਬਾਕੀ ਵਰਕ ਦੀ ਕੁਆਲਿਟੀ ਚੈੱਕ ਕਰੋ ਸਾਰੀ।
ਵਰਕ ਦੀ A class quality ਹੋਏਗੀ।
ਹਾਂਜੀ ਹਾਂਜੀ।
ਤੇ ਦੁਪੱਟਾ ਇਸ ਦਾ ਬੁਟੀਕ ਸਟਾਈਲ ਦੁਪੱਟਾ ਹੋਊਗਾ। ਇਸ ਦੇ ਵਿੱਚ ਰਾਜੇ ਹੈਂਡ ਵਰਕ ਦੇ ਵਿੱਚ ਵੀ ਆਹ ਚੈੱਕ ਕਰਾ ਦਿਓ, ਆਹ ਖੀਨ ਖਾਬ ਵਾਲਾ। ਜਿਹੜੇ ਖੀਨ ਖਾਬ ਦੇ ਵਿੱਚ ਚਾਹੁੰਦੇ ਨੇ NRI ਭੈਣ ਭਰਾ ਕਿ ਸਾਨੂੰ ਜੀ ਬਹੁਤ ਸੋਹਣਾ ਯੂਨੀਕ ਚੀਜ਼ਾਂ ਚਾਹੀਦੀਆਂ ਨੇ, ਆਹ ਦੇਖੋ ਖੀਨ ਖਾਬ ਦੇ ਵਿੱਚ ਟੋਟਲ ਹੈਂਡ ਵਰਕ ਹੋਊਗਾ ਜੀ।
ਹਾਂਜੀ ਹਾਂਜੀ। ਲਓ ਵੀ, ਟੋਟਲ ਹੈਂਡ ਵਰਕ ਚ ਆ ਗਿਆ suit, hand work ਤੁਹਾਨੂੰ ਆਪਾਂ ਕੋਲੋਂ ਚੈੱਕ ਕਰਾ ਦਿੰਦੇ।
total hand work patch ਲੱਗਿਆ ਹੋਊਗਾ, ਬਹੁਤ ਪਿਆਰਾ ਦਬਕੇ ਦਾ ਵਰਕ ਹੋਊਗਾ।
ਹਾਂਜੀ ਹਾਂਜੀ।
ਨੈਚੁਰਲ ਕਰੇਪ ਦੀ ਬਾਟਮ ਰਹਿਣ ਵਾਲੀ ਆ ਤੇ ਦੁਪੱਟਾ ਇਸ ਦੇ ਨਾਲ ਹੋਊਗਾ ਬੁਟੀਕ ਸਟਾਈਲ।
ਠੀਕ ਆ ਜੀ।
ਚੈੱਕ ਕਰਾਓ, ਦੁਪੱਟਾ ਬਹੁਤ ਸੋਹਣਾ ਦੁਪੱਟਾ ਹੋਊਗਾ ਬੁਟੀਕ ਸਟਾਈਲ ਇਹਦੇ ਨਾਲ।
ਹਾਂਜੀ।
ਤੇ ਇਸ ਤੋਂ ਬਿਨਾਂ ਜਿਨ੍ਹਾਂ ਨੇ ਨੈਚੁਰਲ ਕਰੇਪ ਦੇ ਵਿੱਚ ਲੈਣੇ, ਨੈਚੁਰਲ ਕਰੇਪ ਦੇ ਵਿੱਚ ਪਾਰਟੀ ਵੇਅਰ ਮਿਲ ਜਾਣਗੇ ਬਹੁਤ ਵਾਜਿਬ ਕੀਮਤਾਂ ਦੇ ਉੱਤੇ।
ਓਕੇ ਜੀ।
ਹੈਵੀ ਸੂਟ ਹੋਣਗੇ, ਚੈੱਕ ਕਰੋ, ਪੂਰਾ ਹੈਵੀ ਸੂਟ ਹੋਊਗਾ ਜੀ।
ਲਓ ਜੀ। ਓਕੇ।
ਤੇ ਚਿਨੌਨ ਦੁਪੱਟਾ ਹੋਊਗਾ,
ਲਓ ਵੀ, ਆਹ ਦੁਪੱਟਾ ਆ ਗਿਆ ਨਾਲ ਇਹਦੇ।
ਚਿਨੌਨ ਦਾ ਦੁਪੱਟਾ ਹੋਊਗਾ। ਆ ਦੇਖੋ, ਇਦਾਂ ਦੇ ਜੇ ਹੈਂਡ ਵਰਕ ਤੁਸੀਂ ਚਾਹੁੰਦੇ ਹੋ ਕਿ ਹੈਂਡ ਵਰਕ ਚਾਹੀਦੇ ਨੇ, ਹੈਂਡ ਵਰਕ ਜਿੰਨਾ ਮਰਜ਼ੀ ਹੈਂਡ ਵਰਕ ਲੈ ਲਿਓ।
ਓਕੇ ਓਕੇ। ਠੀਕ ਆ ਜੀ।
ਬਲੈਕ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ।
ਹਾਂਜੀ।
ਬਲੈਕ ਦੇ ਵਿੱਚ ਅਸੀਂ ਕੰਟਰਾਸਟ ਦੇ ਵਿੱਚ ਸੂਟ ਰੈਡੀ ਕਰਵਾਇਆ, ਚੈੱਕ ਕਰੋ। ਔਰਗੰਜ਼ਾ ਦੇ ਉੱਤੇ ਸੂਟ ਹੋਊਗਾ, ਹੈਵੀ ਬਾਜੂ ਹੋਣਗੇ ਇਹਦੇ, ਹੈਵੀ ਹੈਂਡ ਵਰਕ ਹੋਏਗਾ, ਬਾਟਮ ਦੇ ਉੱਤੇ ਹੈਵੀ ਹੈਂਡ ਹੋਊਗਾ।
ਲਓ ਜੀ, ਓਕੇ।
ਬਹੁਤ ਸੋਹਣਾ ਬੁਟੀਕ ਸਟਾਈਲ ਤੇ ਦੁਪੱਟਾ ਇਹਦੇ ਨਾਲ ਬੁਟੀਕ ਸਟਾਈਲ ਵਿੱਚ।
ਲਓ ਜੀ, ਬਾਟਮ ਤੇ ਵਰਕ ਇਹਦੇ ਹੈ ਨਾ।
ਇਸ ਦੇ ਵਿੱਚ ਜਿਹੜਾ ਹੈਗਾ ਜੌ ਮੋਤੀ ਦੀ ਬੂਟੀ,
ਠੀਕ ਆ ਜੀ।
ਜੌ ਮੋਤੀ ਦੀ ਬੂਟੀ ਹੋਏਗੀ ਇਹਦੇ ਵਿੱਚ।
ਓਕੇ।
ਬਹੁਤ ਸੋਹਣਾ ਅਲੱਗ ਚੀਜ਼ਾਂ ਹੋਣਗੀਆਂ ਸਾਰੀਆਂ।
ਓਕੇ।
ਜਿਨ੍ਹਾਂ ਨੂੰ ਤਾਂ ਚਾਹੀਦੇ ਨੇ ਕਿ ਜਿਹੜੇ ਕਹਿੰਦੇ ਨੇ ਵੀ ਸਾਨੂੰ ਘੱਟ ਰੇਂਜ ਦੇ ਵਿੱਚ ਚਾਹੀਦੇ ਨੇ, ਹੋਲਸੇਲ ਰੇਟਾਂ ਦੇ ਉੱਤੇ ਅਸੀਂ ਸਾਰਾ ਸਟਾਕ ਤੁਹਾਨੂੰ ਦਵਾਂਗੇ ਇਹ।
ਹਾਂਜੀ ਹਾਂਜੀ। ਠੀਕ ਆ ਜੀ।
ਜਿਨ੍ਹਾਂ ਨੂੰ ਚਾਹੀਦੇ ਨੇ ਕਿ ਯੂਨੀਕ ਬੁਟੀਕ ਸਟਾਈਲ ਚੀਜ਼ਾਂ ਚਾਹੀਦੀਆਂ ਨੇ, ਲੋਕਾਂ ਨੇ ਹਜੇ ਸੋਚਿਆ ਵੀ ਨਹੀਂ ਹੈਗਾ ਇਹਦਾ।
ਹਾਂਜੀ।
ਰਜੇ ਸ਼ਾਲ ਵੀ ਚੈੱਕ ਕਰੋ। ਵੈਲਵਟ ਬਾਰੇ ਲੋਕਾਂ ਨੇ ਸੋਚਿਆ ਵੀ ਨਹੀਂ ਹੈਗਾ, ਅਸੀਂ ਵੈਲਵਟ ਰੈਡੀ ਕਰਵਾਉਣੀ ਸਟਾਰਟ ਕਰਤੀ।
ਓਕੇ। ਲਓ ਜੀ, ਵੈਲਵਟ।
ਆਹ ਦੇਖੋ, ਵੈਲਵਟ ਦੇ ਉੱਤੇ ਆਹ ਡਿਜ਼ਾਈਨ ਬਣਿਆ ਹੋਊਗਾ ਜੀ ਵੈਲਵਟ ਦਾ।
ਓਕੇ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੈਲਵਟ ਦੇ ਧਮਾਕੇ ਕਰਾਂਗੇ ਬਹੁਤ ਜੈਨੂਇਨ ਰੇਟਾਂ ਦੇ ਉੱਤੇ।
ਠੀਕ ਆ ਜੀ।
ਜਿਹੜਾ ਇਹ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ 1950 ਰੁਪਏ ਦਾ ਸੂਟ ਆ, ਪੂਰਾ ਹੈਵੀ ਸੂਟ ਹੋਊਗਾ
ਹਾਂਜੀ। ਲਓ ਜੀ, 1900। ਓਕੇ।
ਤੇ ਮੋਤੀਆਂ ਵਾਲੀ ਲੈਸ ਹੋਊਗੀ, ਵੈਲਵਟ ਦਾ ਹੀ ਸ਼ਾਲ ਹੋਊਗਾ, ਸ਼ਾਲ ਦੇ ਉੱਤੇ ਵਰਕ ਹੋਊਗਾ।
ਲਓ ਜੀ। ਲਓ ਜੀ, ਆਹ ਚੈੱਕ ਕਰੋ ਇੱਧਰ।
ਆਹ ਦੇਖੋ, ਵੀਡੀਓ ਵਾਲਾ ਡਿਜ਼ਾਈਨ ਆ, ਬਾਜੂ ਬਾਟਮ ਇਸ ਦੇ ਦੋਨਾਂ ਦੇ ਉੱਤੇ ਵਰਕ ਹੋਊਗਾ।
ਹਾਂਜੀ। ਓਕੇ।
ਆਹ ਦੇਖੋ, ਆਹ ਬਣਿਆ ਹੋਊਗਾ ਜੀ ਇਹਦਾ ਬਾਜੂ ਤੇ ਸੇਮ ਇਹਦੇ ਨਾਲ ਦਾ ਹੀ ਬਣਿਆ ਹੋਊਗਾ ਬਾਟਮ, ਤੇ ਦੁਪੱਟੇ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਊਗਾ ਗਰਲਿਸ਼।
ਹਾਂਜੀ। ਠੀਕ ਆ ਜੀ। ਹਾਂਜੀ।
ਇਹ ਸੂਟ ਹੋਊਗਾ ਜੀ 1850 ਰੁਪਏ ਦਾ ਵੈਲਵਟ ਦਾ।
ਲਓ ਜੀ, 1850 ਰੁਪਏ ਦਾ।
ਹਜੇ ਲੋਕ ਸੋਚ ਰਹੇ ਨੇ ਕਿ ਵੈਲਵਟ ਰੈਡੀ ਕਰਨੀ ਆ, ਅਸੀਂ ਵੈਲਵਟ ਰੈਡੀ ਕਰਕੇ ਵੇਚਣੀ ਵੀ ਸਟਾਰਟ ਕਰਤੀ।
1850 ਜੀ ਦਾ ਰੇਟ ਆ।
ਤੇ ਜਿਹੜੇ ਲੈਣ ਦੇਣ ਦੇ ਵਿੱਚ ਅਗਰ ਤੁਸੀਂ ਪਸ਼ਮੀਨਾ ਵਗੈਰਾ ਚਾਹੁੰਦੇ ਹੋ, ਪਸ਼ਮੀਨਾ ਵਗੈਰਾ ਵੀ ਤੁਹਾਨੂੰ ਇਸ ਟਾਈਮ ਹੀ ਅਵੇਲੇਬਲ ਮਿਲ ਜੂਗਾ।
ਠੀਕ। ਹਾਂਜੀ। ਹਾਂਜੀ। ਠੀਕ ਆ ਜੀ।
ਪਸ਼ਮੀਨਾ ਹੋ ਗਿਆ, ਅਲਪਾਈਨ ਹੋ ਗਈ, ਜਾਂ ਜਿਹੜੇ ਹੋਰ ਵੀ ਸਟੱਫ ਤੁਸੀਂ ਠੰਡਾਂ ਵਾਲੇ ਅਗਰ ਕੁਛ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ, ਹਰ ਇੱਕ ਚੀਜ਼ ਤੁਹਾਨੂੰ ਅਵੇਲੇਬਲ ਹੋਏਗੀ।
ਹਾਂਜੀ। ਓਕੇ।
ਕਿ 100 ਰੁਪਏ ਤੋਂ ਸੂਟ ਸਟਾਰਟ ਹੋ ਜਾਊਗਾ, ਉੱਪਰ ਨੂੰ ਜਿੰਨੇ ਤੱਕ ਮਰਜ਼ੀ ਲੈ ਲਓ, ਮਿਲਣਗੇ ਸਾਰੇ।
ਠੀਕ ਆ ਜੀ। ਆਓ ਜਿੰਨੀ ਮਰਜ਼ੀ। ਹਾਂਜੀ। ਹਾਂ, ਜਿੰਨੀ।
ਹਾਂਜੀ, ਮਿਲਣਗੇ ਸਾਰੇ ਹੋਲਸੇਲ ਰੇਟਾਂ ਤੇ।
ਠੀਕ।
100, 250 ਵਾਲਾ ਤੇ ਕੁੜਤਾ ਪਜਾਮਾ ਸਾਡੇ ਕੋਲੇ ਮਿਲ ਜੂਗਾ ਤੁਹਾਨੂੰ 200 ਰੁਪਏ ਦਾ ਚਿੱਟਾ, ਜਿਹਨੇ ਵਾਈਟ ਕੁੜਤੇ ਪਜਾਮੇ ਚਾਹੀਦੇ ਨੇ ਉਹ 200 ਰੁਪਏ ਦਾ ਮਿਲ ਜੂਗਾ।
ਓਕੇ।
ਤੇ ਪੈਂਟ ਸ਼ਰਟ ਤੁਸੀਂ ਜਿੰਨੇ ਮਰਜ਼ੀ ਲੈ ਲਿਓ, 100-100 ਰੁਪਏ ਦਾ ਪੈਂਟ ਸ਼ਰਟ ਹੋਊਗਾ ਜੀ, ਜਿੰਨੇ ਤੁਸੀਂ ਖਰੀਦਣੇ ਨੇ ਖਰੀਦ ਸਕਦੇ ਹੋ।
ਠੀਕ ਆ ਜੀ। ਠੀਕ ਆ ਜੀ।